ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਦਾ ਟਰੂ ਨੈਟਵਰਕ ਤੇ ਮੈਂ ਹਾਂ ਸੁਭਾਸ਼ ਗੋਇਲ। ਪਿਛਲੇ ਲੰਮੇ ਸਮੇਂ ਤੋਂ ਅਸੀਂ ਕਹੀਏ ਕਿ ਬਜ਼ੁਰਗ ਡੱਲੇਵਾਲ ਸਾਹਿਬ ਨੇ ਜਿਹੜੇ ਖਨੌਰੀ ਦੇ ਬਾਰਡਰ ਦੇ ਉੱਤੇ ਕਿਸਾਨੀ ਮੰਗਾਂ ਨੂੰ ਲੈ ਕੇ ਜਿਨ੍ਹਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ, ਉਸੇ ਦੇ ਸਬੰਧ ਦੇ ਵਿੱਚ ਇੱਕ ਕਿਸਾਨਾਂ ਵੱਲੋਂ 30 ਦਸੰਬਰ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ। ਉਸੇ ਦੇ ਮੱਦੇਨਜ਼ਰ ਅੱਜ ਸਥਾਨਕ ਸ਼ਹਿਰ ਘੱਗਾ ਵਿਖੇ ਕਿਸਾਨਾਂ ਵੱਲੋਂ ਇੱਕ ਪਾਸੇ ਸ਼ਾਂਤਮਈ ਢੰਗ ਦੇ ਨਾਲ ਹੈ ਜਿਹੜਾ ਅਸੀਂ ਕਹਦੇ ਕਿ ਰੋਸ ਮੁਜ਼ਾਹਰਾ ਵੀ ਕੀਤਾ ਗਿਆ ਤੇ ਉਹਨਾਂ ਨਾਲ ਜਾਣਕਾਰੀ ਸਾਂਝੀ ਕਰਨਗੇ ਸਾਡੇ ਨਾਲ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਨੇ ਉਗਰਾਹਾਂ ਦੇ। ਤੇ ਜਸਵਿੰਦਰ ਸਿੰਘ ਜੀ, ਜਾਣਕਾਰੀ ਦਿਓ ਵਿਸਤਾਰ ਨਾਲ। ਅਕਸਰ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਦੇਖਦੇ ਹਾਂ ਕਿ ਕਈ ਵਾਰੀ ਤਾਂ ਧਾਰਮਿਕ ਮੁੱਦੇ ਨਾਲ ਵੀ ਜੋੜਿਆ ਜਾਂਦਾ ਹੈ ਤੇ ਛੋਟੇ ਦੁਕਾਨਦਾਰ ਨੇ, ਅਸੀਂ ਕਹਦੇ ਕਿ ਮੱਧ ਵਰਗੀ, ਉਹਨਾਂ ਨੂੰ ਕਿਤੇ ਨਾ ਕਿਤੇ ਜਾਂ ਤਾਂ ਆਪਾਂ ਕਹਦੇ ਕਿ ਜਾਣਕਾਰੀ ਦਾ ਫਰਕ ਹੈ ਜਾਂ ਅਸੀਂ ਕਹਦੇ ਕਿ ਸੋਸ਼ਲ ਮੀਡੀਆ ਵੀ ਅਸੀਂ ਕਹਿ ਦਈਏ ਵੀ ਇੱਕ ਤਰ੍ਹਾਂ ਸਰਕਾਰਾਂ ਚਲਾਉਂਦੀਆਂ ਨੇ, ਏਜੰਡੇ ਦੇ ਤਹਿਤ ਚੱਲਦੀਆਂ ਨੇ। ਤੇ ਕੋਈ ਜਾਣਕਾਰੀ ਦਿਓ ਵੀ ਕੀ ਜਿਹੜੇ ਮੌਲਾਂ ਦੀ ਗੱਲ ਬਾਈ ਜੀ ਕਰਕੇ ਹਟੇ ਨੇ ਵੀ ਖੁੱਲਣਗੇ, ਕਈ ਕਈ ਸੈਂਕੜੇ ਦੁਕਾਨਾਂ ਬੰਦ ਹੋ ਜਾਣੀਆਂ ਨੇ। ਇੱਕ ਤਾਂ ਇਹ ਜਾਣਕਾਰੀ ਦਿਓ ਕਿ ਤਾਂ ਵਪਾਰੀ ਜਿਹੜਾ ਭਾਈਚਾਰਕ ਹੈ ਉਹਨਾਂ ਨੂੰ ਵੀ ਪਤਾ ਲੱਗੇ ਤੇ ਇੱਕ ਵਧੀਆ ਸੁਨੇਹਾ ਜਾਵੇ।
ਮੈਂ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਦਾ ਜਿਹੜਾ ਧਰਨਾ ਆਪਣਾ, ਇਹ ਜਿਹੜੀਆਂ KKM ਅਤੇ ਗੈਰ ਰਾਜਨੀਤਿਕ ਦੋ ਥੜੇ ਸਾਡੇ ਦਿੱਲੀ ਦੇ ਬਾਰਡਰ ਦੇ ਉੱਪਰ ਬੈਠੇ ਨੇ, ਉਹਨਾਂ ਦੇ ਤਾਲਮੇਲ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ BKU ਏਕਤਾ ਉਗਰਾਹਾਂ ਦੇ ਵੱਲੋਂ ਅੱਜ ਜਿਹੜੇ ਉਹ ਐਕਸ਼ਨ ਕੀਤੇ ਜਾ ਰਹੇ ਨੇ। ਅਰਥੀ ਫੂਕ ਮੁਜ਼ਾਹਰਾ ਵੀ ਆਪਾਂ ਨੇ ਕਰਨਾ ਹੈ ਤੇ ਰੋਡਾਂ ਦੇ ਉੱਪਰ ਵੀ ਬੈਠੇ ਆ। ਭਾਰਤ ਬੰਦ ਦਾ ਸੱਦਾ ਸਾਡੇ ਜਿਹੜੇ ਦੁਕਾਨਦਾਰ ਵੀਰ ਨੇ ਉਹ ਵੀ ਬਹੁਤ ਵਧੀਆ ਦੇ ਰਹੇ ਨੇ। ਜਿਹੜੇ ਖੇਤੀ ਕਾਲੇ ਕਾਨੂੰਨ ਨੇ, ਇਹਨਾਂ ਦਾ ਇਫੈਕਟ ਆ ਜਿਹੜਾ ਉਹ ਸਾਡੇ ਦੁਕਾਨਦਾਰ ਭਰਾਵਾਂ ਤੇ ਕੀ ਪੈਣਾ, ਕਿਉਂਕਿ ਜਦੋਂ ਜਿਹੜੇ ਕਾਲੇ ਕਾਨੂੰਨ ਨੇ ਇਹ ਕਿਸਾਨ ਦੀ ਆਰਥਿਕਤਾ ਮੰਨ ਲਓ ਕਮਜ਼ੋਰ ਕਰਦੇ ਨੇ। ਇਹ ਜਿਹੜਾ ਮਜ਼ਦੂਰ ਹੈ, ਜਦੋਂ ਮੰਡੀ ਬੋਰਡ ਦਾ ਭੋਗ ਪੈ ਜਾਣਾ, ਮਜ਼ਦੂਰਾਂ ਨੂੰ ਮਜ਼ਦੂਰੀ ਨਹੀਂ ਮਿਲਣੀ ਹੈਗੀ। ਹੁਣ ਜੇ ਮਜ਼ਦੂਰ ਨੂੰ ਮਜ਼ਦੂਰੀ ਮਿਲੂਗੀ, ਰੁਜ਼ਗਾਰ ਮਿਲੂਗੀ, ਉਹਦੀ ਜੇਬ 'ਚ ਵੀ ਪੈਸਾ ਹੋਊਗਾ। ਜੇ ਕਿਸਾਨ ਦੀ ਫਸਲ ਸਹੀ ਭਾਅ ਦੇ ਉੱਪਰ ਵਿਕੂਗੀ, ਉਹਨਾਂ ਦੀ ਜੇਬ ਦੇ ਵਿੱਚ ਪੈਸਾ ਹੋਊਗਾ। ਜੇ ਪੈਸਾ ਹੋਊਗਾ ਤਾਂ ਉਹ ਦੁਕਾਨਾਂ ਦੇ ਉੱਪਰ ਆਉਣਗੇ, ਤਾਂ ਕਿ ਸਮਾਨ ਆ ਜਿਹੜਾ ਉਹ ਖਰੀਦਣਗੇ। ਕਿਉਂਕਿ ਜਿਹੜੀ ਸਰਕਾਰ ਹੈ, ਜਿਹੜੇ 1990-94 ਦੇ ਵਿੱਚ ਜਿਹੜੇ ਗੈਟ ਸਮਝੌਤੇ ਹੋਏ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸੱਦੇ ਦਿੱਤੇ ਨੇ ਵੀ ਉਹ ਪਰਚੂਨ ਖੇਤਰ ਦੇ ਵਿੱਚ ਵੀ ਉਤਰਨ, ਜਿਵੇਂ ਵਾਲਮਾਰਟ ਵਰਗੀਆਂ ਕੰਪਨੀਆਂ, ਐਮਾਜ਼ੋਨ ਵਰਗੀਆਂ ਕੰਪਨੀਆਂ। 2018 ਦੇ ਵਿੱਚ ਜਿਹੜੀ ਐਮਾਜ਼ੋਨ ਜਾਂ ਹੋਰ ਇਹ ਅਦਾਰੇ ਨੇ, ਇਹਨਾਂ ਨੇ 4% ਆਨਲਾਈਨ ਡਿਲੀਵਰੀ ਦੇ ਰਾਹੀਂ ਖਰੀਦੋ ਫਰੋਖਤ ਕਰੀ ਹੈ। ਉਹ ਅੱਜ ਜਿਹੜੀ 2024 ਦੇ ਵਿੱਚ 16% ਤੋਂ ਵੀ ਉੱਤੇ ਜਾ ਰਹੀ ਹੈ। ਹਜੇ ਅੰਕੜੇ ਆਪਣੇ ਕੋਲੇ 2024 ਦੇ ਆਏ ਨਹੀਂ ਹੈਗੇ। ਮੰਨ ਲਓ ਜੇ ਹੁਣ ਆਹ ਤੁਸੀਂ ਨੈਸ਼ਨਲ ਹਾਈਵੇ ਦੇ ਕੋਲੇ ਦੇਖ ਸਕਦੇ ਹੋ, ਇੱਥੇ ਵੱਡਾ ਮਾਲ ਬਣਨ ਜਾ ਰਿਹਾ।
ਬਿਲਕੁਲ, ਬਿਲਕੁਲ।
ਜਿੱਦਣ ਇਹ ਮਾਲ ਬਣ ਗਿਆ, ਕੀ ਸਾਡੇ ਦੁਕਾਨਦਾਰ ਭਰਾਵਾਂ ਕੋਲੇ ਕਿਸੇ ਨੇ ਆਉਣਾ ਹੈ?
ਬਿਲਕੁਲ ਬਿਲਕੁਲ।
ਮੰਨ ਲਓ ਜਿਹੜੀ ਸਰਕਾਰ ਦੀਆਂ ਮਾਰੂ ਨੀਤੀਆਂ ਨੇ, ਉਹ ਜਿੱਥੇ ਕਿਰਤ ਕਰਨ ਵਾਲੇ ਲੋਕਾਂ ਲਈ ਘਾਤਕ ਨੇ, ਉੱਥੇ ਸਾਡੇ ਦੁਕਾਨਦਾਰ ਭਰਾਵਾਂ ਵਾਸਤੇ, ਛੋਟੇ ਵਪਾਰੀਆਂ ਵਾਸਤੇ ਵੀ ਬਹੁਤ ਘਾਤਕ ਨੇ, ਕਿਉਂਕਿ ਜਿਹੜੀਆਂ ਉਦਯੋਗਤ ਕੰਪਨੀਆਂ ਨੇ, ਐਮਾਜ਼ੋਨ ਵਰਗੀਆਂ, ਵਾਲਮਾਰਟ ਵਰਗੀਆਂ, ਇਹ ਜਬਾੜੇ ਅੱਡੀ ਬੈਠੀਆਂ ਨੇ। ਪਰਚੂਨ ਖੇਤਰ ਨੂੰ ਇੱਕ ਵਾਰੀ ਜਾੜ ਥੱਲੇ ਧਰ ਕੇ ਇਹਨਾਂ ਨੇ ਖਤਮ ਕਰ ਦੇਣਾ। ਇਹ ਸਾਡੇ ਦੁਕਾਨਦਾਰ ਭਰਾਵਾਂ ਨੂੰ ਇਹ ਗੱਲ ਬੁੱਝਣੀ ਪੈਣੀ ਹੈ, ਕਿਉਂਕਿ ਪਹਿਲਾਂ ਵਾਲੀਆਂ ਰੌਣਕਾਂ ਸਾਡੇ ਬਾਜ਼ਾਰਾਂ ਦੇ ਵਿੱਚ ਹੁਣ ਵੀ ਨਹੀਂ ਰਹੀਆਂ। ਹਜੇ ਆਪਾਂ ਕਹਿ ਲਈਏ ਵੀ 16% ਖਰੀਦੋ ਫਰੋਖਤ ਜਿਹੜੀ ਆਨਲਾਈਨ ਉਹਨੇ ਚਲਾਈ ਹੈ।
ਠੀਕ ਹੈ ਜੀ।
ਜਦੋਂ ਵੱਡੇ ਮਾਲ ਸਾਡੇ ਕੰਨ ਦੀ ਜੜ ਦੇ ਵਿੱਚ ਖੁੱਲ੍ਹ ਗਏ, ਤਾਂ ਫਿਰ ਇਹ ਦੁਕਾਨਦਾਰ ਭਰਾਵਾਂ ਦਾ ਕੀ ਬਣਨਾ? ਇਸ ਕਰਕੇ ਅਸੀਂ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਦਿੱਲੀ ਦਾ ਅੰਦੋਲਨ ਜਿੱਤਿਆ, ਉਹ ਇਕੱਲੇ ਕਿਸਾਨਾਂ ਨੇ ਨਹੀਂ ਜਿੱਤਿਆ, ਉਦੋਂ ਵੀ ਸਾਡੇ ਜੇ ਦੁਕਾਨਦਾਰ ਭਰਾਵਾਂ ਨੇ, ਸਾਡੇ ਮਜ਼ਦੂਰ ਭਰਾਵਾਂ ਨੇ, ਇਹਨਾਂ ਨੇ ਸਹਿਯੋਗ ਦਿੱਤਾ ਹੈ। ਕਿਉਂਕਿ ਸਹਿਯੋਗ ਕਈ ਤਰ੍ਹਾਂ ਦੇ ਹੁੰਦੇ ਨੇ ਭਰਾਵੋ। ਇੱਕ ਜਿਹੜੇ ਪਿੰਡਾਂ ਦੇ ਵਿੱਚ ਖੁੰਡਾਂ ਦੇ ਉੱਪਰ ਸਾਡੇ ਕਿਸਾਨ ਬੈਠੇ ਨੇ, ਆਪਾਂ ਕਹਿੰਦੇ ਵੀ ਉਹ ਖੁੰਡਾਂ ਤੇ ਬੈਠੇ ਨੇ, ਉਹ ਖੁੰਡਾਂ ਤੇ ਬਹਿ ਕੇ ਵੀ ਸਾਡਾ ਜਿਹੜਾ ਯੋਗਦਾਨ ਹੈ ਉਹ ਪਾ ਸਕਦੇ ਨੇ। ਉਹ ਗੱਲਾਂ ਸਾਡੇ ਕਿਸਾਨੀ ਦੀਆਂ ਕਰਕੇ ਸਾਡੇ ਕਿਸਾਨ ਜਿਹੜੇ ਜਾਂਦੇ ਨਹੀਂ, ਇੱਕ ਤਾਂ ਬਜ਼ੁਰਗ ਆ ਨਹੀਂ ਜਾ ਸਕਦਾ, ਇੱਕ ਨੌਜਵਾਨ ਨੂੰ ਪ੍ਰੇਰਿਤ ਕਰ ਸਕਦੇ ਨੇ, ਭਾਈ ਵੀ ਤੂੰ ਜਾਂਦਾ ਕਿਉਂ ਨਹੀਂ, ਤੇਰਾ ਅੰਦੋਲਨ ਦੇ ਵਿੱਚ ਜਾਣਾ ਬਣਦਾ। ਇਸੇ ਤਰ੍ਹਾਂ ਹਾਂ ਪੱਖੀ ਹੰਗਾਰਾ ਸਾਡੇ ਦੁਕਾਨਦਾਰ ਵੀਰ ਆਪਦੀਆਂ ਦੁਕਾਨਾਂ ਵੀ ਖੁੱਲ੍ਹੀਆਂ ਰੱਖਣ, ਜੇ ਪਰਿਵਾਰ ਦੇ ਵਿੱਚ ਜੀ ਹੈ ਕੋਈ ਉਹਨੂੰ ਭੇਜਣ। ਇਸੇ ਤਰ੍ਹਾਂ ਸਾਡੇ ਮਜ਼ਦੂਰ ਵੀਰ ਨੇ, ਆਪਾਂ ਕਹਿੰਦੇ ਵੀ ਉਹਨਾਂ ਨੇ ਮਜ਼ਦੂਰੀ ਕਰਕੇ ਆਪਦਾ ਪਰਿਵਾਰ ਚਲਾਉਣਾ ਹੁੰਦਾ।
ਜਸਵਿੰਦਰ ਜੀ, ਮੇਰੀ ਨਾ ਕਈ ਵਾਰੀ ਨਾ ਵਪਾਰੀਆਂ ਨਾਲ ਵੀ ਗੱਲ ਹੋਈ ਹੈ, ਉਹ ਕਈ ਵਪਾਰੀ ਚਾਹੁੰਦੇ ਨੇ ਵੀ ਅਸੀਂ ਸਾਥ ਖੁੱਲ੍ਹ ਕੇ ਦਈਏ, ਵੀ ਇੱਕ ਪੰਜਾਬੀ ਹੋਣ ਦਾ ਜਿਹੜਾ ਸੁਨੇਹਾ ਦਈਏ। ਤਾਂ ਤੁਸੀਂ ਸਮਝਦੇ ਹੋ ਵੀ ਕਿਤੇ ਨਾ ਕਿਤੇ ਵੀ ਆਪਾਂ ਬੁੱਕਸ ਕਿਤਾਬਾਂ ਦੇ ਤੌਰ ਤੇ ਲਾ ਲਈਏ ਵੀ ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਜਾਨ ਹੈ ਪਿੰਜਰੇ ਦੇ ਵਿੱਚ ਹੈ, ਤੇ ਪਿੰਜਰਾ ਤੁਹਾਨੂੰ ਪਤਾ ਸੈਂਟਰ ਸਰਕਾਰ 'ਚ ਹੈ। ਆਪਾਂ ਦੇਖ ਹੀ ਰਹੇ ਹਾਂ ਪਿਛਲੇ ਸਮੇਂ 'ਚ ਈਡੀ ਦਾ ਜੋ ਇਨਕਮ ਟੈਕਸ ਦਾ ਜਿਹੜਾ ਮਿਸਯੂਜ਼ ਹੋ ਰਿਹਾ, ਉਹ ਵੀ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਵੀ ਪਿੱਛੋਂ ਆਪਾਂ ਕਹਦੇ ਕਿ ਮਗਰੋਂ ਤਾਂ ਅਸੀਂ ਹੈਲਪ ਕਰਨ ਨੂੰ ਤਿਆਰ ਹਾਂ, ਪਰ ਅੱਗੋਂ ਕਿਤੇ ਨਾ ਕਿਤੇ ਇਹ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ।
ਚਲੋ ਭਰਾਵੋ, ਜੇ ਐਵੇਂ ਤਾਂ ਦੇਖੀਏ ਹਰਿਆਣੇ ਦੇ ਵਿੱਚ ਜਿਹੜੀ ਉੱਥੋਂ ਦੀ ਸਰਕਾਰ ਹੈ, ਉਹ ਸਰਕਾਰ ਨੇ ਘਰਾਂ ਦੇ ਮੂਹਰੇ ਲਿਖ ਕੇ ਲਾਤਾ ਵੀ ਜੇ ਤੁਸੀਂ ਮੰਨ ਲਓ ਅੰਦੋਲਨ ਦੇ ਵਿੱਚ ਜਾਓਗੇ, ਤੁਹਾਨੂੰ ਜ਼ਮੀਨਾਂ ਦੇ ਉੱਪਰ ਲਾਉਣ ਨਹੀਂ ਦਿੱਤੇ ਜਾਣੇ, ਜਿਹੜੀਆਂ ਸਰਕਾਰ ਵੱਲੋਂ ਮਿਲ ਰਹੀਆਂ ਸਹੂਲਤਾਂ ਨੇ ਉਹ ਨਹੀਂ ਦਿੱਤੀਆਂ ਜਾਣੀਆਂ। ਜੇ ਇਹ ਗੱਲਾਂ ਤੋਂ ਡਰ ਕੇ ਹਰਿਆਣੇ ਵਾਲੇ ਵੀਰ ਘਰਾਂ ਦੇ ਵਿੱਚ ਬਹਿ ਗਏ, ਤਾਂ ਫਿਰ ਆਪਾਂ ਭਰਾਵੋ ਕਿਹੜਾ ਅੰਦੋਲਨ
ਮੈਂ ਤੁਹਾਨੂੰ ਇਹ ਸਵਾਲ ਤਾਂ ਕਰਿਆ
ਉਹ ਜਿਹੜੀਆਂ ਦੀਵਾਰਾਂ ਨੇ ਸਾਨੂੰ ਤੋੜਨੀਆਂ ਪੈਣਗੀਆਂ। ਸਰਕਾਰ ਸਾਰੇ ਹੱਥਕੰਡੇ ਅਪਣਾਊਗੀ, ਉਹ ਹੱਥਕੰਡੇ ਸਾਨੂੰ ਤੋੜਨੇ ਪੈਣਗੇ।
ਤੁਹਾਨੂੰ ਮੈਂ ਤਾਂ ਸਵਾਲ ਕਰ ਰਿਹਾ, ਉਹਨਾਂ ਦੇ ਮਨ 'ਚ ਤੀ ਵੀ ਕਦੇ ਜੇ ਕਿਸੇ ਵਪਾਰੀ ਨਾਲ ਕੋਈ ਇਸ ਤਰ੍ਹਾਂ ਦਾ ਕਰਦੀ ਹੈ ਸਰਕਾਰ, ਕੀ ਨਾਲ ਖੜੋਗੇ?
ਇਹ ਭਰਾਵੋ ਆਪਾਂ ਕਹਿੰਦੇ ਆ ਵੀ ਦੇਖੋ ਕਿਸਾਨਾਂ ਦੀ ਇੱਕ ਜਥੇਬੰਦੀ ਬਣੀ ਹੋਈ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਜਿਹੜੇ ਵਪਾਰ ਵਾਲੇ ਵੀਰ ਨੇ, ਵਪਾਰ ਮੰਡਲ ਦੇ ਵੀਰ ਨੇ, ਉਹ ਵੀ ਆਪਣੀ ਇੱਕ ਜਥੇਬੰਦੀ ਬਣਾਉਣ, ਜਥੇਬੰਦੀ ਬਣਾਉਣ। ਐਵੇਂ ਤਾਲਮੇਲ ਰੂਪ ਦੇ ਵਿੱਚ ਬੀਕੇਯੂ ਉਗਰਾਹਾਂ ਦੇ ਵੱਲੋਂ ਜਿਹੜੇ ਲੜਨ ਵਾਲੇ ਖਿੱਤੇ ਨੇ, ਅਸੀਂ ਵੱਖ-ਵੱਖ, ਚਾਹੇ ਟੀਚਰ ਹੋਣ, ਚਾਹੇ ਸਟੂਡੈਂਟ ਹੋਣ, ਚਾਹੇ ਕੱਚੇ ਮੁਲਾਜ਼ਮ ਹੋਣ, ਚਾਹੇ ਸਾਬਕਾ ਸੈਨਿਕ ਹੋਣ, ਸਾਰਿਆਂ ਦੀ ਹਮਾਇਤ ਦੇ ਵਿੱਚ ਜਾਂਦੇ ਹਾਂ। ਉਹ ਐਵੇਂ ਹੀ ਅਸੀਂ ਉਹ ਭਰਾਵਾਂ ਦੀ ਮਦਦ ਵੀ ਕਰ ਸਕਦੇ ਹਾਂ ਤਾਲਮੇਲ ਰੂਪ ਦੇ ਵਿੱਚ।
ਬਿਲਕੁਲ ਜੀ, ਆਹੀ ਮੈਂ ਚਾਹੁੰਦਾ ਸੀ ਵੀ ਤੁਹਾਡਾ ਇਹ ਸੁਨੇਹਾ ਜਾਵੇ।
ਲੋੜ ਹੈ ਹਰੇਕ ਨੂੰ ਜਥੇਬੰਦ ਹੋਣ ਦੀ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਬਹੁਤ ਮਾਰੂ ਨੇ, ਬਹੁਤ ਘਾਤਕ ਨੇ। ਇਸ ਕਰਕੇ ਹਰੇਕ ਕਿੱਤੇ ਨੂੰ ਲਾਮਬੰਦ ਹੋਣ ਦੀ ਲੋੜ ਹੈ।
ਇਹ ਨੇ ਜਸਵਿੰਦਰ ਸਿੰਘ ਬਰਾੜ ਸਾਹਿਬ, ਕਹਿਣਾ ਉਹਨਾਂ ਦਾ ਕਿਤੇ ਨਾ ਕਿਤੇ ਵਪਾਰਕ ਜਿਹੜੇ ਅਦਾਰੇ ਨੇ ਉਹਨਾਂ ਨੂੰ ਵੀ ਇਕਮੁੱਠ ਹੋਣ ਤੇ ਨਾਲ ਸੰਘਰਸ਼ ਦੇ ਵਿੱਚ ਯੋਗਦਾਨ ਪਾਉਣ, ਤਾਂ ਉਹ ਕਿਤੇ ਨਾ ਕਿਤੇ ਦੇ ਮਦਦ ਜੇ ਕਰਾਂਗੇ ਤਾਂ ਮਦਦ ਮਿਲੇਗੀ। Video journalist Subhash Goyal.